ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਭਾਰਤ ਪਾਕਿਸਤਾਨ ਦੇ ਵਿੱਚ ਜਿਹੜੇ ਯੁੱਧ ਵਰਗੇ ਜਿਹੜੇ ਤਣਾਅ ਵਾਲੇ ਹਾਲਾਤ ਬਣੇ ਹੋਏ, ਕਿਤੇ ਆ ਕੇ ਭਾਰਤੀ ਸੈਨਾ ਦੁਆਰਾ ਲਗਾਤਾਰ ਪਾਕਿਸਤਾਨੀ ਸੈਨਾ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ। ਤਾਂ ਭਾਰਤ ਹਰ ਉਸ ਦੁਸ਼ਮਣ ਦੇਸ਼ ਨੂੰ ਮੂੰਹ ਤੋੜ ਜਵਾਬ ਦੇਣ ਲਈ ਸਕਸ਼ਮ ਹੈਗੀ। ਤਾਂ ਹਰ ਤਰ੍ਹਾਂ ਦੇ ਉਹ ਆਧੁਨਿਕ ਤਕਨੀਕ ਦੇ ਹਥਿਆਰ ਆ ਜਿਹੜਾ ਭਾਰਤੀ ਸੈਨਾ ਦੇਸ਼ ਵਾਸੀਆਂ ਦੀ ਰੱਖਿਆ ਕਰਨ ਲਈ ਬਿਲਕੁਲ ਤਿਆਰ ਹੈ। ਤਾਂ ਕਿਤੇ ਆ ਕੇ ਲਗਾਤਾਰ ਜਿਹੜਾ ਭਾਰਤ ਵੱਲੋਂ ਪਾਕਿਸਤਾਨੀ ਸੈਨਾ ਦਾ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਂਦਾ, ਤੇ ਇਸ ਨਾਲ ਹੀ ਜਿਹੜਾ ਇਸ ਦਾ ਜਿਹੜਾ ਅਸਰ ਹੈ ਕਿ ਖਾਸ ਕਰਕੇ ਜਿਹੜਾ ਇੰਡਸਟਰੀ ਉੱਪਰ ਕਾਫੀ ਦੇਖਣ ਨੂੰ ਮਿਲਿਆ। ਖਾਸ ਗੱਲ ਕੀਤੀ ਜਾਵੇ ਕਿ ਪਿਛਲੇ 2020 ਯਾਨੀ ਕਿ 2020 ਵਿੱਚ ਜਿਹੜੇ ਲੋਕਡਾਊਨ ਲੱਗਾ ਸੀ, ਤਾਂ ਖਾਸ ਕਰਕੇ ਬਿਹਾਰ ਤੇ ਯੂਪੀ ਦੇ ਲੋਕ ਡਰ ਦੇ ਮਾਰੇ ਯਾਨੀ ਆਪਣੇ ਘਰਾਂ ਵੱਲ ਚਲੇ ਗਏ ਸੀ ਲੋਕਡਾਊਨ ਵੇਲੇ। ਤਾਂ ਇਸ ਤਰ੍ਹਾਂ ਜਿਹੜੀ ਗੱਲ ਕੀਤੀ ਜਾਵੇ ਲੁਧਿਆਣਾ, ਅਗਰ ਗੱਲ ਕੀਤੀ ਪੰਜਾਬ ਦੇ ਮਹਾਨਗਰ ਲੁਧਿਆਣਾ ਦੀ, ਤਾਂ ਕਿਤੇ ਆ ਕੇ ਜਿਹੜੇ ਯੂਪੀ ਬਿਹਾਰ ਦੇ ਜਾਣ ਵਾਲੇ ਲੋਕ ਆ, ਕਿਉਂਕਿ ਇੰਡਸਟਰੀ ਵਿੱਚ ਜਿਹੜੇ ਕੰਮ ਦੇ ਗੱਲਾਂ ਸਾਹਮਣੇ ਆ ਰਹੀਆਂ ਵੀ ਕੰਮ ਘੱਟ ਹੈ, ਤਾਂ ਕਿਤੇ ਕਿਤੇ ਆ ਕੇ ਜਿਹੜੇ ਲੋਕ ਹੈ ਯੂਪੀ ਬਿਹਾਰ ਵਾਲੇ, ਉਹ ਕਿਤੇ ਕਿਤੇ ਆ ਕੇ ਹੁਣ ਆਪਣੇ ਘਰਾਂ ਵੱਲ ਵੀ ਜਾ ਰਹੇ ਹੈ। ਕੰਮ ਘੱਟ ਹੈ, ਕਿਉਂ ਇਸ ਮਹੀਨੇ ਯੂਪੀ ਬਿਹਾਰ ਦੇ ਵੀ ਕਾਫੀ ਸ਼ਾਦੀਆਂ ਵੀ ਹੁੰਦੀਆਂ, ਤਾਂ ਉਹ ਵੀ ਇੱਕ ਨਜ਼ਰੀਆ ਦੇਖਿਆ ਜਾਂਦਾ। ਸਿਰਫ ਆਮ ਜਿਹੜੇ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਭਾਰਤ ਹਰ ਤਰ੍ਹਾਂ ਦੇ ਯੁੱਧ ਦਾ ਜਿਹੜਾ ਮੁਕਾਬਲਾ ਕਰਨ ਲਈ ਸਕਸ਼ਮ ਹੈ। ਭਾਰਤੀ ਸੈਨਾ, ਚਾਹੇ ਨੌ ਸੈਨਾ, ਥਲ ਸੈਨਾ, ਚਾਹੇ ਉਹ ਵਾਯੂ ਸੈਨਾ ਹੋਵੇ, ਬਿਲਕੁਲ ਤਿਆਰ ਬਰ ਤਿਆਰ ਹੈ। ਤਾਂ ਹਰ ਦੇਸ਼ ਵਾਸੀ ਰੱਖਿਆ ਕਰਨ ਲਈ ਵੀ ਉਹ ਤਿਆਰ ਹੈ। ਇਸ ਦੇ ਨਾਲ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਦੇ ਵਿੱਚ ਜਿਹੜੇ ਲੋਕ ਹੈ ਉਹ ਲਗਾਤਾਰ ਆਪਣੇ ਘਰ ਵੱਲ ਵੀ ਜਾ ਰਹੇ ਆ, ਕਿਉਂਕਿ ਇਸ ਟਾਈਮ ਕਈਆਂ ਜਗ੍ਹਾ ਤੇ ਜਿਹੜਾ ਕੰਮ ਘਟ ਗਿਆ, ਤਾਂ ਉਸ ਕੰਮ ਘੱਟ ਨੂੰ ਲੈ ਕੇ ਵੀ ਕਈ ਜਿਹੜੇ ਯੂਪੀ ਬਿਹਾਰ ਦੇ ਲੋਕ ਆ ਉਹ ਵਾਪਸ ਆਪਣੇ ਘਰਾਂ ਵੱਲ ਜਾ ਰਹੇ ਆ। ਤਾਂ ਸਿੱਧੇ ਤੌਰ ਤੇ ਅਗਰ ਰਾਜਾਂ ਦੇ ਡੀਸੀ ਦੀ ਗੱਲ ਕੀਤੀ, ਪਰ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਸਿੱਧੇ ਤੌਰ ਤੇ ਆਮ ਲੋਕਾਂ ਨੂੰ ਇਸ ਕੰਡੀਸ਼ਨ, ਇਸ ਹਾਲਾਤਾਂ ਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਡਰਨ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈ। ਭਾਰਤ ਦੇ ਵਿੱਚ ਹਰ ਤਰ੍ਹਾਂ ਦਾ ਪੈਟਰੋਲ, ਡੀਜ਼ਲ ਮੌਜੂਦ ਹੈ। ਇਸ ਨਾਲ ਖਾਣ ਦੀਆਂ ਸਾਰੀਆਂ ਵਸਤਾਂ ਬਿਲਕੁਲ ਬਰਕਰਾਰ ਹੈ। ਉੱਥੇ ਹੀ ਪਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਆਮ ਜਿਹੜੇ ਕਾਲਾਬਾਜ਼ਾਰੀ ਕਰਦੇ ਆ ਉਹਨਾਂ ਨੂੰ ਵੀ ਜਿਹੜੀ ਨਕੇਲ ਕੱਸਣ ਦੀ ਗੱਲ ਕੀਤੀ ਹੈ, ਉਹਨਾਂ ਤੇ ਟਾਸਕ ਫੋਰਸ ਬਣਾ ਦਿੱਤੀ ਗਈ ਹੈ ਤਾਂ ਕਿ ਇਸ ਹਾਲਾਤ ਦੇ ਵਿੱਚ ਕੋਈ ਵੀ ਜਿਹੜੇ ਲੋਕ ਹੈ ਉਹ ਕਾਲਾਬਾਜ਼ਾਰੀ ਨਾ ਕਰਨ। ਤਾਂ ਕਿਤੇ ਕਿਤੇ ਆ ਕੇ ਰੇਲਵੇ ਸਟੇਸ਼ਨਾਂ ਵਿੱਚ ਹੁਣ ਜਿਹੜੇ ਲੋਕਾਂ ਦਾ ਜਿਹੜਾ ਰਸ਼ ਕਾਫੀ ਦੇਖਣ ਨੂੰ ਮਿਲਿਆ। ਤਸਵੀਰਾਂ ਦੁਬਾਰਾ ਦੱਸ ਸਕਦਾ ਰੇਲਵੇ ਸਟੇਸ਼ਨ ਦੀ, ਜਿੱਥੇ ਜ਼ਿਆਦਾਤਰ ਯੂਪੀ ਬਿਹਾਰ ਦੇ ਜਿਹੜੇ ਲੋਕ ਹੈ ਉਹ ਆਪਣੇ ਘਰਾਂ ਵੱਲ ਜਾ ਰਹੇ ਆ, ਕਿਉਂਕਿ ਗੱਲ ਤਣਾਅ ਦੀ ਗੱਲ ਨਹੀਂ ਹੈ, ਗੱਲ ਕਹਿੰਦੇ ਜ਼ਿਹਨ 'ਚ ਗੱਲ ਬੈਠੀ ਸੀ 2020 ਵੱਲੇ, ਤਾਂ ਕਿਤੇ ਆ ਕੇ ਆਮ ਬੜੇ ਲੋਕ ਹੈ ਕਈਆਂ ਦੇ ਜਿਹੜੇ ਘਰ ਦੇ ਵਿੱਚ ਸ਼ਾਦੀ ਵੀ ਚੱਲਦੀ ਆ, ਲੇਟ ਹੋ ਗਏ, ਲੇਕਿਨ ਕੰਮ ਫੈਕਟਰੀ ਘੱਟ ਕਰਕੇ ਉਹ ਜਾ ਰਹੇ ਆ। ਘਬਰਾਉਣ ਦੀ ਲੋੜ ਨਹੀਂ ਹੈ। ਇਸ ਸਾਡਾ ਸਿਰਫ ਤੁਹਾਨੂੰ ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਵੀ ਭਾਰਤ ਪਾਕਿਸਤਾਨ ਦੇ ਬੇਸ਼ੱਕ ਯੁੱਧ ਵਰਗੇ ਹਾਲਾਤ ਦਾ ਤਣਾਅ ਬਣੇ ਹੋਏ ਆ, ਲੇਕਿਨ ਕਿਤੇ ਜਾ ਕੇ ਪਾਕਿਸਤਾਨ ਦਾ ਜਿਹੜੀ ਫੌਜ ਦਾ ਜਿਹੜਾ ਜਵਾਬ ਹੈ, ਭਾਰਤੀ ਸੈਨਾ ਲਗਾਤਾਰ ਦੇ ਰਹੀ ਹੈ। ਤਾਂ ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਅਗਰ ਤੁਹਾਡੇ ਸ਼ਹਿਰਾਂ 'ਚ ਬਲੈਕ ਆਊਟ ਹੁੰਦਾ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਉਹਨਾਂ ਦੀ ਹਦਾਇਤਾਂ ਦਾ ਪਾਲਣ ਕਰੋ, ਤਾਂ ਤੁਸੀਂ ਬਿਲਕੁਲ ਸੇਫ ਹੋ। ਭਾਰਤ ਦੇ ਵਿੱਚ ਰਹਿਣਾ ਬਿਲਕੁਲ ਮੁਨਾਸਿਬ ਹੈ, ਸੇਫ ਹੈ, ਘਬਰਾਉਣ ਦੀ ਲੋੜ ਨਹੀਂ। ਖਾਸ ਕਰਕੇ ਯੂਪੀ ਬਿਹਾਰ ਦੇ ਲੋਕ ਹੈ, ਇਸ ਗੱਲ ਤੋਂ ਘਬਰਾਉਣ ਨਾ। ਆਪਣੇ ਜਿੱਥੇ ਘਰਾਂ 'ਚ ਰਹਿੰਦੇ ਆ, ਜਿੱਥੇ ਪੰਜਾਬ ਜਗ੍ਹਾ ਰਹਿੰਦੇ ਆ, ਉਹ ਉੱਥੇ ਰਹਿਣ, ਫੈਕਟਰੀ ਕੰਮ ਮਿਲਦਾ ਜਿੱਥੇ ਉਹ ਫੈਕਟਰੀਆਂ ਬਦਲਣ ਕੰਮ ਕਰਨ, ਲੇਕਿਨ ਪੈਨਿਕ ਹੋਣ ਦੀ ਲੋੜ ਨਹੀਂ, ਕਿਸੇ ਦੀਆਂ ਅਫਵਾਹਾਂ 'ਚ ਆਉਣ ਦੀ ਲੋੜ ਨਹੀਂ ਹੈ। ਤਾਂ ਪ੍ਰਸ਼ਾਸਨ ਵੱਲੋਂ ਵੀ ਆਮ ਜਿਹੜੇ ਲੋਕਾਂ ਨੂੰ ਇਹ ਖਾਸ ਕਰਕੇ ਅਫਵਾਹਾਂ ਵਿੱਚ ਆਉਣ ਦੀ ਲੋੜ ਨਹੀਂ। ਸੋਸ਼ਲ ਮੀਡੀਆ ਤੇ ਕਿਸੇ ਵੀ ਖਬਰ ਨੂੰ ਤੁਸੀਂ ਪੋਸਟ ਫਾਰਵਰਡ ਨਾ ਕਰੋ। ਹਮੇਸ਼ਾ ਸਰਕਾਰੀ ਖਬਰਾਂ ਦਾ ਹੀ ਤੁਸੀਂ ਉਸ 'ਤੇ ਅਮਲ ਕਰੋ, ਜਿਹੜੀਆਂ ਤੁਹਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਖਬਰਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਨੂੰ ਹੀ ਸਹੀ ਮੰਨੋ। ਖਾਸ ਕਰਕੇ ਇਸ ਹਾਲਾਤ ਦੇ ਵਿੱਚ ਤੁਹਾਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।